ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੀ ਕਿ ਧਾਗਾ ਜਿਹੜਾ ਮਸ਼ੀਨ ਦੇ ਵਿੱਚ ਬਹੁਤ ਆਸਾਨੀ ਨਾਲ ਤੁਸੀਂ ਪਾ ਸਕਦੇ ਹੋ। ਇਸ ਆਹ ਵਾਲਾ ਜਿਹੜਾ ਧਾਗਾ ਗਾ, ਇਹਨੂੰ ਬਿਨਾਂ ਕੱਢੇ ਤੁਸੀਂ ਇਸ ਤੋਂ ਇਹਨੂੰ ਬਿਨਾਂ ਰਿਮੂਵ ਕੀਤੇ ਤੁਸੀਂ ਇਹਦੇ ਵਿੱਚ ਧਾਗਾ ਆਸਾਨੀ ਨਾਲ ਪਾ ਸਕਦੇ ਹੋ। ਉਹ ਕਿਸ ਤਰੀਕਾ ਨਾਲ ਪਾ ਸਕਦੇ ਹੋ, ਉਹਦੇ ਬਾਰੇ ਮੈਂ ਤੁਹਾਨੂੰ ਹੁਣ ਦੱਸਦੀ ਹਾਂ। ਦੇਖੋ, ਆਪਾਂ ਇੱਥੋਂ ਕੋਈ ਵੀ ਖਾ ਰੀਲ ਲੈ ਲਈ, ਠੀਕ ਹੈ। ਉਸ ਤੋਂ ਬਾਅਦ ਉਹਦਾ ਧਾਗਾ ਐਵੇਂ ਕੀਤਾ ਆਪਾਂ ਨੇ ਤੇ ਇੱਥੇ ਤੁਸੀਂ ਲਗਾਉਣੀ ਆ। ਇਸ ਤੋਂ ਬਾਅਦ ਤੁਸੀਂ ਇਹਦੇ ਨਾਲ ਨਾ ਇਸਨੂੰ ਗੱਠ ਮਾਰ ਲੈਣੀ ਆ। ਤੇ ਇਹ ਦੇਖੋ, ਇੱਦਾਂ ਇੱਦਾਂ ਆਪਾਂ ਨੇ ਬਿਲਕੁਲ ਬਰੀਕ ਜਿਹੀ ਗੱਠ ਲਗਾ ਲਈ। ਤੇ ਇਸ ਤੋਂ ਬਾਅਦ ਆਪਣੇ ਲਵੇ ਸੀਜ਼ਰ, ਕਟਰ ਜੋ ਵੀ ਹੈ ਤੁਹਾਡੇ ਕੋਲੇ, ਉਹਦੇ ਨਾਲ ਜਿਹੜਾ ਤੁਹਾਡਾ ਐਕਸਟਰਾ ਧਾਗਾ ਗਾ ਉਹਨੂੰ ਤੁਸੀਂ ਕੱਟ ਦਿਓ। ਜਿਵੇਂ ਕਿ ਆਪਣੇ ਕੋਲ ਆਹ ਉੱਪਰਲਾ ਐਕਸਟਰਾ ਗਾ, ਤੇ ਇਹਨੂੰ ਬਿਲਕੁਲ ਇੱਥੋਂ ਕੱਟ ਦਿਓ ਤੁਸੀਂ, ਠੀਕ ਹੈ ਜੀ। ਤੇ ਜਿਹੜਾ ਤੁਸੀਂ ਨੇ ਇੱਥੇ ਧਾਗਾ ਪਾਇਆ ਹੋਇਆ ਇਹਦੇ ਵਿੱਚ, ਤੇ ਇਹਨੂੰ ਤੁਸੀਂ ਨੇ ਐਵੇਂ ਕਰਕੇ ਇੱਥੋਂ ਦੀ ਕੱਢ ਲੈਣਾ। ਤੇ ਆਹ ਲਓ, ਤੁਹਾਡਾ ਧਾਗਾ ਜਿਹੜਾ ਉਹ ਇੱਥੇ ਆ ਗਿਆ ਤੇ ਜਿਹੜੀ ਗੱਠ ਸੀ ਉਹ ਆਪਣੀ ਇੱਥੇ ਆ ਗਈ। ਇਹਨੂੰ ਆਪਾਂ ਕੱਟ ਦਾਂਗੇ ਤੇ ਸੂਈ ਦੇ ਵਿੱਚ ਇਹਨੂੰ ਪਾ ਲਾਂਗੇ। ਵੈਸੇ ਤਾਂ ਇਹ ਸੂਈ ਦੇ ਵਿੱਚੋਂ ਵੀ ਇਸ ਤਰੀਕੇ ਨਾਲ ਨਿਕਲ ਜਾਂਦਾ, ਤੇ ਇਹਨੂੰ ਅਗਰ ਤੁਸੀਂ ਸੂਈ ਦੇ ਵਿੱਚ ਪਾ ਕੇ ਕੱਢਣਾ ਚਾਹੁੰਦੇ ਹੋ ਜਾਂ ਤੁਸੀਂ ਇਸ ਤਰੀਕੇ ਨਾਲ, ਇਹ ਬਹੁਤ ਹੀ ਆਸਾਨ ਤਰੀਕਾ। ਬਾਰ-ਬਾਰ ਆਪਾਂ ਨੂੰ ਇਹ ਸਾਰਿਆਂ ਦੇ ਵਿੱਚ ਧਾਗਾ ਪਾਉਣ ਦੀ ਲੋੜ ਨਹੀਂ ਹੈਗੀ। ਤੇ ਇਹ ਆ ਆਪਣਾ ਜੀ ਇੱਕ ਨਵੀਂ ਟ੍ਰਿਕ। ਜੇ ਤੁਹਾਨੂੰ ਵਧੀਆ ਲੱਗੀ, I hope ਤੁਸੀਂ ਵੀਡੀਓ ਨੂੰ ਜ਼ਰੂਰ ਲਾਈਕ ਤੇ ਸ਼ੇਅਰ ਕਰੋਗੇ। Thank you so much.